ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Punjabi cook style Canadian ਵਿੱਚ। ਅੱਜ ਆਪਾਂ ਚੀਆ ਸੀਡ, ਕਿਸ਼ਮਿਸ਼, ਅੰਜੀਰ ਅਤੇ ਕਤੀਰਾ ਗੂੰਦ ਬਾਰੇ ਦੱਸਾਂਗੇ ਕਿ ਇਸ ਦੇ ਖਾਣ ਦੇ ਕੀ ਫਾਇਦੇ ਅਤੇ ਕੀ ਨੁਕਸਾਨ ਹੋ ਸਕਦੇ ਹਨ, ਕਿਸ ਤਰ੍ਹਾਂ ਖਾਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਾਂ ਕਤੀਰਾ ਗੂੰਦ ਬਾਰੇ ਗੱਲ ਕਰੀਏ। ਇੱਕ ਚਮਚ ਕਤੀਰਾ ਗੂੰਦ ਲਵਾਂਗੇ ਅਤੇ ਇੱਕ ਚਮਚ ਹੀ ਆਪਾਂ ਚੀਆ ਸੀਡ ਲਵਾਂਗੇ, ਜਿਹੜੇ ਦੂਸਰੇ ਗਲਾਸ ਵਿੱਚ ਪਾ ਲਵਾਂਗੇ, ਅਤੇ ਇੱਕ ਹੀ ਆਪਾਂ ਅੰਜੀਰ ਲਵਾਂਗੇ ਅਤੇ ਦਸ ਪੰਦਰਾਂ ਕਿਸ਼ਮਿਸ਼ ਲਵਾਂਗੇ ਅਤੇ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਆਪਾਂ ਪਾਣੀ ਵਿੱਚ ਭਿਗੋ ਕੇ ਰੱਖ ਦੇਵਾਂਗੇ ਅਤੇ ਇਸ ਨੂੰ ਆਪਾਂ ਸਵੇਰ ਖਾਲੀ ਪੇਟ ਖਾਵਾਂਗੇ, ਜਿਸ ਨਾਲ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ। ਸਭ ਤੋਂ ਪਹਿਲਾਂ ਆਪਾਂ ਕਤੀਰਾ ਗੂੰਦ ਦੀ ਗੱਲ ਕਰਦੇ ਹਾਂ। ਇਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਰੱਖਦਾ ਹੈ, ਦਰਦਾਂ ਲਈ ਇਹ ਪੇਨ ਕਿਲਰ ਦਾ ਕੰਮ ਕਰਦਾ ਹੈ, ਆਪਾਂ ਨੂੰ ਗਰਮੀਆਂ ਵਿੱਚ ਕੂਲ ਡਾਊਨ ਰੱਖਦਾ ਹੈ, ਪਿਸ਼ਾਬ ਦੀ ਜਲਨ, ਲੂ ਲੱਗਣਾ, ਹੱਡੀਆਂ ਨੂੰ ਅਤੇ ਜੋੜਾਂ ਨੂੰ ਮਜ਼ਬੂਤ ਬਣਾਉਂਦਾ ਹੈ, ਕਿਉਂਕਿ ਇਸ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ। ਇਹ ਪਾਚਨ ਕਿਰਿਆ ਨੂੰ ਵੀ ਸਹੀ ਰੱਖਦਾ ਹੈ, ਇਸ ਕਰਕੇ ਕਬਜ਼ ਵੀ ਨਹੀਂ ਹੁੰਦੀ, ਨਮੀ ਨੂੰ ਬਣਾ ਕੇ ਰੱਖਦਾ ਹੈ, ਭਾਰ ਘਟਦਾ ਹੈ, ਕਿਉਂਕਿ ਇਹ ਲੋ ਕੈਲਰੀ ਹੁੰਦਾ ਹੈ। ਇਹਦੇ ਨਾਲ ਪੇਟ ਭਰਿਆ ਰਹਿੰਦਾ ਹੈ ਅਤੇ ਵਾਰ-ਵਾਰ ਆਪਾਂ ਖਾਣਾ ਵੀ ਨਹੀਂ ਖਾਂਦੇ, ਜਿਸ ਨਾਲ ਆਪਣਾ weight ਵੀ ਲੂਜ਼ ਹੁੰਦਾ ਹੈ। ਅਤੇ ਇਸ ਨੂੰ ਖਾਣ ਦੇ ਤਰੀਕੇ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਸ ਨੂੰ ਦੁੱਧ ਵਿੱਚ ਪਾ ਕੇ ਵਿੱਚ ਆਪਾਂ ਸੌਗੀਆਂ, ਚੀਆ ਸੀਡ ਐਡ ਕਰਕੇ ਵੀ ਖਾ ਸਕਦੇ ਹਾਂ। ਇਸ ਨੂੰ ਆਪਾਂ ਸਮੂਦੀ ਵਿੱਚ ਵੀ ਯੂਜ਼ ਕਰ ਸਕਦੇ ਹਾਂ ਅਤੇ ਇਸ ਦਾ ਆਪਾਂ ਜੇ ਪਿਆ ਭਾਰ ਘੱਟ ਕਰਨਾ ਹੈ ਤਾਂ ਇਸ ਨੂੰ ਆਪਾਂ ਲੈਮਨ ਜੂਸ ਵਿੱਚ ਪਾ ਕੇ ਮੋਰਨਿੰਗ ਖਾਲੀ ਪੇਟ ਪੀ ਸਕਦੇ ਹਾਂ। ਉਸ ਨਾਲ ਸਾਡਾ weight ਵੀ ਲੂਜ਼ ਹੁੰਦਾ ਹੈ ਅਤੇ ਸਾਨੂੰ ਭੁੱਖ ਵੀ ਨਹੀਂ ਲੱਗਦੀ। ਸਭ ਤੋਂ ਮੇਨ ਚੀਜ਼, ਇਹ ਹਾਰਮੋਨ ਨੂੰ ਬੈਲੈਂਸ ਕਰਦਾ ਹੈ, ਜਿਸ ਦੇ ਨਾਲ ਸਾਨੂੰ ਹੋਣ ਵਾਲੀਆਂ ਪ੍ਰੋਬਲਮਸ ਤੋਂ ਕਾਫੀ ਹੱਦ ਤੱਕ ਰਾਹਤ ਮਿਲਦੀ ਹੈ। ਇਹ ਚੀਜ਼ ਮੈਂ ਖੁਦ ਵੀ ਟਰਾਈ ਕੀਤੀ ਹੈ ਅਤੇ ਇਹ ਮੇਰੀਆਂ ਭੈਣਾਂ ਲਈ ਕਾਫੀ ਹੱਦ ਤੱਕ ਫਾਇਦੇਮੰਦ ਸਾਬਤ ਹੁੰਦਾ ਹੈ। ਅਤੇ ਜੇਕਰ ਆਪਾਂ ਇਸ ਨੂੰ ਹੱਦ ਤੋਂ ਜ਼ਿਆਦਾ ਖਾਵਾਂਗੇ ਤਾਂ ਨੁਕਸਾਨ ਤਾਂ ਹੋਣਗੇ ਹੀ, ਜਿੱਦਾਂ ਬਲੋਟਿੰਗ ਹੋ ਜਾਂਦੀ ਹੈ, ਬਹੁਤ ਜ਼ਿਆਦਾ ਖਾਵਾਂਗੇ ਤਾਂ ਪੇਟ ਦਰਦ ਹੋ ਜਾਂਦਾ ਹੈ। ਇਸ ਤਰ੍ਹਾਂ ਕੋਈ ਵੀ ਚੀਜ਼ ਆਪਾਂ ਹੱਦ ਤੋਂ ਜ਼ਿਆਦਾ ਖਾਵਾਂਗੇ ਤਾਂ ਉਹ ਨੁਕਸਾਨਦੇਹ ਹੁੰਦੀ ਹੀ ਹੈ, ਨਹੀਂ ਤਾਂ ਇਸ ਦੇ ਫਾਇਦੇ ਜ਼ਿਆਦਾ ਹਨ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸੌਗੀ ਅਤੇ ਅੰਜੀਰ ਦੀ। ਇੱਕ ਅੰਜੀਰ ਵੀ ਆਪਾਂ ਨੂੰ ਖਾਲੀ ਪੇਟ ਖਾਣਾ ਚਾਹੀਦਾ ਹੈ, ਜਿਸ ਦੇ ਨਾਲ ਆਪਣੀ ਪਾਚਨ ਸ਼ਕਤੀ ਵਧੀਆ ਰਹਿੰਦੀ ਹੈ ਅਤੇ ਆਪਣੀ ਕਬਜ਼ ਦੂਰ ਹੁੰਦੀ ਹੈ। ਅੰਜੀਰ ਨਾਲ ਬੀਪੀ, ਸ਼ੂਗਰ ਟਾਈਪ ਟੂ we control 'ਚ ਰਹਿੰਦੀ ਹੈ। ਇਹ ਵਾਲਾਂ ਨੂੰ ਵੀ ਸੁੰਦਰ, ਲੰਮੇ ਅਤੇ ਚਮਕਦਾਰ ਬਣਾਉਂਦਾ ਹੈ। ਇਸ ਨਾਲ ਝੁਰੜੀਆਂ ਵੀ ਘੱਟ ਪੈਂਦੀਆਂ ਨੇ।
ਚੀਆ ਸੀਡ ਵਿੱਚ ਫਾਈਬਰ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ। ਇਸ ਵਿੱਚ ਆਇਰਨ, ਫੈਟ, ਪ੍ਰੋਟੀਨ, ਕੈਲਸ਼ੀਅਮ ਸਾਰਾ ਕੁਛ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ ਅਤੇ ਇਸ ਦੇ ਨਾਲ ਵੀ ਸਾਡਾ ਇਹ ਬੀ ਪੀ ਕੰਟਰੋਲ 'ਚ ਰਹਿੰਦਾ ਹੈ, ਭਾਰ ਵੀ ਘੱਟਦਾ ਹੈ ਅਤੇ ਇਸ ਨੂੰ ਖਾਣ ਦੇ ਨਾਲ ਸਾਡਾ ਕੈਸਟਰੋਲ ਵੀ ਘੱਟ ਹੁੰਦਾ ਹੈ। ਹੱਡੀਆਂ ਅਤੇ ਦੰਦਾਂ ਲਈ ਇਹ ਕਾਫੀ ਜ਼ਿਆਦਾ ਫਾਇਦੇਮੰਦ ਸਾਬਤ ਹੁੰਦਾ ਹੈ। ਕਬਜ਼ ਨੂੰ ਵੀ ਖਤ ਖਤਮ ਕਰਦਾ ਹੈ ਅਤੇ ਇਸ ਨੂੰ ਵੀ ਅਸੀਂ ਦਹੀਂ ਜਾਂ ਸਮੂਦੀ ਜਾਂ ਸ਼ੇਕ ਕਿਸੇ ਵੀ ਚੀਜ਼ ਵਿੱਚ ਮਿਲਾ ਕੇ ਲੈ ਸਕਦੇ ਹਾਂ। ਚੀਆ ਸੀਡਸ ਦਿਲ ਦੀਆਂ ਬਿਮਾਰੀਆਂ ਅਤੇ ਕੈਂਸਰ ਦੇ ਖਤਰੇ ਨੂੰ ਵੀ ਘੱਟ ਕਰਦਾ ਹੈ। ਸਭ ਤੋਂ ਪਹਿਲਾਂ ਅਸੀਂ ਕਤੀਰਾ ਗੂੰਦ ਵਿੱਚ ਦੁੱਧ ਪਾ ਲਵਾਂਗੇ ਅਤੇ ਫਿਰ ਇਸ ਵਿੱਚ ਚੀਆ ਸੀਡ ਵੀ ਐਡ ਕਰ ਦੇਵਾਂਗੇ ਅਤੇ ਮਿੱਠੇ ਦੇ ਲਈ ਇਸ ਵਿੱਚ ਅਸੀਂ ਸੌਗੀ ਜਾਣੀ ਕਿ ਕਿਸ਼ਮਿਸ਼ ਨੂੰ ਐਡ ਕਰ ਲਵਾਂਗੇ ਅਤੇ ਉਸ ਦਾ ਜੋ ਪਾਣੀ ਹੈ ਉਸ ਵੀ ਉਹਨੂੰ ਵੀ ਡੋਲ੍ਹਣਾ ਨਹੀਂ ਹੈ, ਉਹ ਵੀ ਕਾਫੀ ਹੱਦ ਤੱਕ ਮਿੱਠਾ ਹੁੰਦਾ ਹੈ, ਇਸ ਲਈ ਉਹ ਵੀ ਵਿੱਚ ਐਡ ਕਰ ਸਕਦੇ ਹਾਂ, ਨਹੀਂ ਅਸੀਂ ਉਸ ਤਰ੍ਹਾਂ ਹੀ ਪੀ ਸਕਦੇ ਹਾਂ। ਕਤੀਰਾ ਗੂੰਦ, ਚੀਆ ਸੀਡ, ਕਿਸ਼ਮਿਸ਼ ਅਤੇ ਅੰਜੀਰ, ਇਹਨਾਂ ਨੂੰ ਚਾਰਾਂ ਨੂੰ ਖਾਲੀ ਪੇਟ ਖਾਣ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਹੈ। ਫਾਇਦੇ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਅਤੇ ਬਾਕੀ ਇਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਖਾ ਸਕਦੇ ਹਾਂ, ਜਿਸ ਵੀ ਤਰੀਕੇ ਨਾਲ ਸਾਨੂੰ ਚੰਗਾ ਲੱਗਦਾ ਹੈ। ਸਮੂਦੀ, ਸ਼ੇਕ, ਦਹੀਂ ਜਾਂ ਦੁੱਧ ਵਿੱਚ ਮਿਲਾ ਕੇ ਕਿਸੇ ਵੀ ਤਰੀਕੇ ਨਾਲ ਅਸੀਂ ਖਾ ਸਕਦੇ ਹਾਂ ਅਤੇ ਇਹ ਅਸੀਂ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ। ਇਹ ਬੱਚਿਆਂ ਲਈ ਵੀ ਫਾਇਦੇਮੰਦ ਹੁੰਦਾ ਹੈ। ਹਰ ਇੱਕ ਏਜ ਦੇ ਲਈ ਇਹ ਫਾਇਦੇਮੰਦ ਸਾਬਤ ਹੁੰਦਾ ਹੈ ਅਤੇ ਇਸ ਨਾਲ ਬਹੁਤੀ ਜ਼ਿਆਦਾ ਨੁਕਸਾਨ ਨਹੀਂ ਹੁੰਦੇ ਹਨ, ਸਗੋਂ ਫਾਇਦੇ ਜ਼ਿਆਦਾ ਹੁੰਦੇ ਹਨ। ਇਹਨਾਂ ਚਾਰਾਂ ਨੂੰ ਹੀ ਖਾਣ ਨਾਲ, ਖਾਲੀ ਪੇਟ ਖਾਣ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਮੈਂ ਖੁਦ ਇਹ ਚੀਜ਼ਾਂ ਟਰਾਈ ਕੀਤੀਆਂ ਹਨ ਅਤੇ ਇਹਨਾਂ ਨੇ ਮੈਨੂੰ ਰਿਜ਼ਲਟ ਵੀ ਦਿੱਤਾ ਹੈ। ਇਸ ਲਈ ਮੈਂ ਤੁਹਾਨੂੰ ਵੀ ਕਹੂੰਗੀ ਕਿ ਤੁਸੀਂ ਵੀ ਇਹ ਜ਼ਰੂਰ ਟਰਾਈ ਕਰਕੇ ਦੇਖੋ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਨਵੇਂ ਨਵੇਂ ਟਿਪਸ ਲਈ ਲਾਈਕ, ਸ਼ੇਅਰ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਟਿਪਸ ਕਿੱਦਾਂ ਦੇ ਲੱਗੇ। ਧੰਨਵਾਦ।